ਸਤਿ ਸ਼੍ਰੀ ਅਕਾਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ।
YouTube channel ਤੇ।
ਤੇ ਅੱਜ ਜਿੱਦਾਂ ਤੁਸੀਂ ਸਾਨੂੰ ਵੇਖਣ ਡਏ ਜੇ ਕਿ ਆਪਾਂ ਬੜੇ ਚਿਰਾਂ ਬਾਅਦ ਆਏ ਆ। ਪਿਛਲੀ ਵੀਡੀਓ 'ਚ ਜਿਹੜੀ ਕਵਲ ਆਈ ਸੀਗੀ, ਉਦੋਂ ਸਾਡੇ ਕੋਲ ਐਨਰਜੀ ਥੋੜੀ ਜਿਹੀ ਘੱਟ ਸੀ।
ਹਾਂਜੀ।
ਤੇ ਅੱਜ ਹੁਣ ਬੱਚਾ ਆ- ਆ- ਅੱਜ ਦੂਜੀ ਕਲਾਸ ਹੈ ਇਹਦੀ ਤੇ ਅੱਜ ਬੱਚੇ ਚਾਹ ਪਿਆਤੀ, ਬੱਚੇ ਦਾ ਕੀ ਕਹਿੰਦੇ ਨੇ, ਮਨੋਬਲ ਜਿਹੜਾ ਵੜ ਗਿਆ ਅੱਜ।
ਅੱਜ ਮੇਰੀ ਦੂਜੀ ਕਲਾਸ ਹੈ, ਇਸ ਕਰਕੇ ਥੋੜਾ ਅੱਜ ਆਉਂਦਿਆਂ ਨਾਲ ਚਾਹ ਪਿਆਤੀ। ਹਾਂਜੀ।
ਹਾਂ, ਤੇ ਦੂਜੀ ਗੱਲ ਇਹ ਹੈ ਕਿ ਆਪਣੇ ਕਿਸਾਨ ਵੀਰ ਜਿਹੜੇ ਆ ਧਰਨੇ ਦੇ ਉੱਤੇ ਡਟੇ ਹੋਏ ਆ, ਸਾਰੇ ਜਣੇ ਸਪੋਰਟ ਕਰਿਓ, ਜਿਹੜੇ ਪਹੁੰਚ ਸਕਦੇ ਜ਼ਰੂਰ ਪਹੁੰਚਿਓ। ਤੇ ਪ- ਅਸੀਂ ਪੂਰੀ ਸਪੋਰਟ ਕਰਦੇ ਹਾਂ ਜੀ, ਫੁੱਲ ਸਪੋਰਟ ਹੈ ਉਹਨਾਂ ਨਾਲ ਭੈਣ ਭਰਾਵਾਂ ਦੇ ਸਾਰਿਆਂ ਦੇ, ਤੇ ਦਿਲੋਂ ਸਲੂਟ ਹੈ ਜੀ ਜਿਹੜੇ ਉਸ ਟਾਈਮ ਤੇ ਡਟੇ ਆ ਉੱਥੇ। ਤੇ ਧੰਨਵਾਦ ਜੀ ਉਹਨਾਂ ਸਾਰਿਆਂ ਦਾ ਪਹੁੰਚਣ ਵਾਸਤੇ। ਤੇ ਬਾਕੀ ਅਸੀਂ ਕਰਦੇ ਹਾਂ ਸੂਟਾਂ ਦੀ ਵੀਡੀਓ ਸ਼ੁਰੂ। ਦੋ ਬੇਨਤੀਆਂ ਮੈਂ ਛੋਟੀਆਂ ਛੋਟੀਆਂ ਕਰ ਰਹੀ ਹਾਂ, ਕਵਲ ਤੂੰ ਵੀ ਦੱਸਦੀ, ਮੈਂ ਵੀ ਦੱਸ ਦਿੰਦਾ ਭੈਣ ਭਰਾਵਾਂ ਨੂੰ। ਬੇਨਤੀ ਪਹਿਲੀ ਇਹ ਆ ਕਿ ਆਪਣੇ ਐਡਰੈਸ ਪ੍ਰੋਪਰ ਸਹੀ ਭੇਜਿਆ ਕਰੋ, ਕਿਉਂਕਿ ਐਡਰੈਸ ਨਹੀਂ ਸਹੀ ਆਉਂਦੇ ਤੇ ਸਾਨੂੰ ਬੜੀ ਪ੍ਰੋਬਲਮ ਆਉਂਦੀ ਐਡਰੈਸ ਦੇ ਵਿੱਚ।
ਹਾਂਜੀ।
ਦੂਜੀ ਇਹ ਆ ਕਿ ਸਾਡੀ ਜਿਹੜੀ ਸ਼ਾਪ ਹੈਗੀ ਆ ਉਹ ਰਾਜਸਥਾਨ ਸੀ ਪੁਰਾਣੇ ਅੱਡੇ ਮੇਨ ਬਾਜ਼ਾਰ ਦੇ ਅੰਦਰ ਆ। ਕਦੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ, ਗੂਗਲ ਤੇ ਸਰਚ ਕਰਕੇ ਵੀ ਆ ਸਕਦੇ ਜੇ। ਤੇ ਇਧਰੋਂ ਸਾਡਾ ਜਿਹੜਾ ਲਾਈਵ ਵੀ ਚੱਲਣ ਡਿਆ, ਤੁਹਾਨੂੰ ਉਹ ਵੀ ਆਪਾਂ ਦਿਖਾ ਦਿੰਦੇ। ਸਾਡੀਆਂ ਲਾਈਵ 'ਚ ਵੀ ਬੁਕਿੰਗ ਜਿਹੜੀਆਂ ਸਟਾਰਟ ਹੋ ਜਾਂਦੀਆਂ ਜੇ। ਤੇ ਅੱਜ ਦੀ ਆਫਰ ਜਿਹੜੀ ਰਹਿਣ ਵਾਲੀ ਆ ਉਹ ਹੈਗੀ ਜੇ ਇੱਕ, ਹਾਂ
ਇਹ ਜਿਹੜਾ ਮੈਂ ਦਾਦੀ ਮੈਂ ਦਾਦੀ ਜਿਹੜਾ ਆ ਸੂਟ ਹੋਊਗਾ ਨਾ, ਜੇ ਤੁਸੀਂ ਦੋ ਲਓਗੇ ਫਿਰ ਹਜ਼ਾਰ ਰੁਪਏ ਦੇ, ਤੇ ਜੇ ਤੁਸੀਂ ਇੱਕ ਲਓਗੇ ਫਿਰ ਸਾਢੇ ਪੰਜ ਸੌ ਦਾ।
ਹਾਂਜੀ, ਤੇ ਕਿਹੜੇ ਹੋਣਗੇ?
ਜੋਰਜੱਟ ਦੇ ਦੁਪੱਟੇ ਵਾਲੇ ਸੂਟ, ਕਢਾਈਆਂ ਵਾਲੇ।
ਕਢਾਈਆਂ ਵਾਲੇ, ਵਾਹ।
ਚਾਚੀ ਨੂੰ ਸਾਰਾ ਕੁਝ ਯਾਦ ਹੋ ਗਿਆ ਟੈਸਟ 'ਚ।
ਹਾਂ, ਟੈਸਟ 'ਚ ਪਾਸ ਹੋ ਚੱਲੀ। ਚਲੋ ਵੀ ਪਹਿਲਾ ਸੂਟ ਦਿਖਾਓ ਜਰੀ, ਕਰਾਓ ਚੈੱਕ, ਕਿਉਂਕਿ ਹੁਣ ਆਪਾਂ ਸੇਲ ਪਾਤੀ ਇਹਨਾਂ ਸੂਟਾਂ ਦੀ।
ਪਹਿਲਾ ਸੂਟ ਹੈਗਾ ਵਾਈਟ ਕਲਰ ਦਾ ਜੋਰਜੱਟ ਦਾ। ਹਾਂਜੀ।
ਆਹ ਲਓ ਜੀ, ਪਾਕਿਸਤਾਨੀ ਸੂਟ ਜੇ।
ਆਹ ਸੂਟ ਮੈਨੂੰ ਲੱਗਦਾ ਪਹਿਲਾਂ ਹਜ਼ਾਰ ਹਜ਼ਾਰ ਰੁਪਏ ਦੇ ਵੀ ਸੇਲ ਹੋਏ ਆ, ਤੇ ਹੁਣ ਇਹ ਸੇਲ ਤੇ ਜੇ ਪਾਤੇ ਆਪਾਂ, ਤੇ ਬਹੁਤ ਸੋਹਣਾ ਸੂਟ ਬਣਿਆ।
ਹਾਂਜੀ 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 ਆਪਣੇ ਕੋਲ ਆ ਗਿਆ ਜੇ ਇਸ ਟਾਈਮ ਤੇ ਨਾਲ ਬਾਟਮ ਵਾਈਟ ਕਲਰ ਦੀ,
ਇਹ ਨਾਲ ਪਲੇਨ ਆਊਗੀ ਬਾਟਮ, ਤੇ ਇਹਦੇ ਨਾਲ ਦੁਪੱਟਾ ਜਿਹੜਾ ਵਾ ਉਦਾਂ ਹੀ ਵਰਕ ਹੋਇਆ ਆਊਗਾ, ਫਿਰ ਕਢਾਈ ਦਾ ਸ਼ਰਟ ਵਾਂਗੂ।
ਕਢਾਈ ਵਾਲਾ। ਤੇ ਇਹਦਾ ਰੇਟ ਹੈਗਾ ਜੇ ਸਿਰਫ ਤੇ ਸਿਰਫ ਅੱਜ ਦਾ ਰੇਟ ਹੈਗਾ ਜੇ ਸੇਲ ਵਾਲਾ ਪੰਜ ਸੌ ਪੰਜਾਹ ਰੁਪਏ ਸਿੰਗਲ ਦਾ।
ਪੰਜ ਹਜ਼ਾਰ ਰੁਪਏ ਤੇ ਡਬਲ ਹਜ਼ਾਰ।
ਦੋ ਹੈਗੇ ਜੇ ਹਜ਼ਾਰ ਦੇ, ਇੱਕ ਹਜ਼ਾਰ ਦੇ ਦੋ ਜੇ।
ਅੱਗੇ ਆ ਗਿਆ ਬਹੁਤ ਹੀ ਪਿਆਰਾ ਹੈ ਕਲਰ,
ਕਲਰ ਬਹੁਤ ਸੋਹਣਾ, ਨੈਕ ਤੇ ਡਿਜ਼ਾਈਨ ਆ, ਘੇਰੇ ਤੇ ਡਿਜ਼ਾਈਨ ਆ ਇਹਦੇ, ਤੇ ਪਲੱਸ ਇਹਦੇ ਨਾਲ ਦੁਪੱਟਾ ਆ।
ਨੈਕ ਦਾ ਡਿਜ਼ਾਈਨ ਆ, ਪੂਰਾ ਫਰੰਟ ਬਣਿਆ ਇਹਦਾ,
ਇਹ ਚ ਕਲਰ ਮਾੜਾ ਜਿਹਾ ਚੇਂਜ ਆਉਣ ਡਿਆ, ਮੈਂ ਦਿਖਾ ਦਿੰਦਾ।
ਮਲਟੀ ਕਲਰ ਦਾ ਦੁਪੱਟਾ ਬਣਿਆ, ਮਲਟੀ ਕਲਰ ਦਾ ਦੁਪੱਟਾ ਬਣਿਆ ਵਾ, ਜਾਰਜ ਔਰਗੈਂਜ਼ਾ ਦਾ ਦੁਪੱਟਾ ਵਾ, ਬਹੁਤ ਸੋਹਣਾ ਦੁਪੱਟਾ ਬਣਿਆ ਵਾ।
ਫਿਰ ਤਾਂ ਪੂਰਾ ਸਹੀ ਆਉਂਦਾ। ਹਾਂ, ਤੇ ਇਹ ਵੀ ਸੇਮ ਰੇਟ ਜੇ। ਦੋ ਸੂਟ ਤੁਸੀਂ ਕੋਈ ਵੀ ਦੋ ਸਿਲੈਕਟ ਕਰ ਸਕਦੇ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ।
ਅੱਗੇ ਆ ਗਿਆ ਹੈਂਡ ਵਰਕ ਦੇ ਸੂਟ, ਸੌਰੀ ਕੀ ਹੋਇਆ ਮੈਨੂੰ,
ਮੈਡਮ ਜੀ ਪੇਂਟ ਹੈ, ਕੋਈ ਗੱਲ ਨਹੀਂ, ਭੁੱਲ ਜਾਂਦਾ ਹੁੰਦਾ ਬੱਚੇ।
ਅੱਗੇ ਆ ਗਿਆ ਹੈਂਡ ਬ੍ਰਸ਼ ਦੇ ਸੂਟ।
ਟੈਸਟ 'ਚ ਇੱਕ ਚੀਜ਼ ਗਲਤ ਹੁੰਦੀ।
ਜਾਰਜੱਟ ਦਾ ਸੂਟ ਜੇ, ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ, ਬਰ ਵੱਡਾ। ਇੱਕ ਚੀਜ਼ ਮੈਂ ਦੱਸ ਦਵਾਂ ਲਾਈਵ 'ਚ ਵੀ ਤੇ ਉਦਾਂ ਵੀ ਭੈਣਾਂ ਨੂੰ, ਜਿਹੜੇ ਸਾਢੇ ਤਿੰਨ ਮੀਟਰ ਸੂਟ ਹੁੰਦੇ ਆ ਨਾ, ਉਹ ਕਿਤੇ ਇਹ ਨਾ ਸਮਝੋ ਵੀ ਛੋਟੇ ਹੁੰਦੇ ਆ। ਇਹ ਸੱਠ ਚੁਰੰਜਾ ਇੰਚ ਦੀ ਕ- ਜਿਹੜੀ ਚੌੜਾਈ ਹੁੰਦੀ ਇਹਨਾਂ ਦੀ।
ਉਹਦਾ ਬਾਰ ਵੱਡਾ ਹੁੰਦਾ ਵਾ ਤੇ ਮਤਲਬ ਨਿਕਲਦੇ ਸੂਟ ਬਣ ਜਾਂਦਾ ਵਾ।
ਹਾਂ, ਬੜੇ ਅਰਮਾਨ ਨਾਲ ਭਾਰੇ ਕਸਟਮਰ ਦਾ ਵੀ ਬਣ ਜਾਂਦਾ ਆ।
ਜਿਹੜਾ ਟੇਲਰ ਜਿਹੜੇ ਬਣਾਉਂਦੇ ਉਹਨਾਂ ਨੂੰ ਪਤਾ ਹੁੰਦਾ ਵਾ ਕੀ ਬਣ ਜਾਂਦਾ ਵਾ।
ਬਣ ਜਾਂਦਾ।
ਹਾਂਜੀ, ਤੇ ਨਾਲ ਦੋ ਦਾ ਦੁਪੱਟਾ ਵਾ ਤੇ ਲੈਸ ਲੱਗੀ ਨਾਲ ਕਾਟਨ ਦੀ, ਬਹੁਤ ਸੋਹਣਾ ਦੁਪੱਟਾ ਬਣਿਆ ਇਹਦਾ, ਜੋਰਜੱਟ ਦਾ ਹੀ ਦੁਪੱਟਾ ਵਾ।
ਆ ਹੈਗਾ ਦੁਪੱਟਾ ਇਹਦੇ ਨਾਲ ਜਾਰਜੱਟ ਦਾ, ਲੈਸ ਲੱਗੀ ਇਹਦੇ।
ਇੱਕ ਸੂਟ ਲਓਗੇ ਸਾਢੇ ਪੰਜ ਸੌ ਦਾ, ਦੋ ਸੂਟ ਲਓਗੇ ਹਜ਼ਾਰ ਦੇ, ਸ਼ਿਪਿੰਗ ਫ੍ਰੀ।
ਹਾਂਜੀ, ਫ੍ਰੀ।
ਅੱਗੇ ਫੇਰ ਆ ਗਿਆ ਮੈਰੂਨ ਸ਼ੇਡ।
ਲਓ ਵੀ, ਅੱਗੇ ਆ ਗਿਆ ਮਹਿਰੂਨ ਸ਼ੇਡ, ਨਾਲ ਆ ਗਿਆ ਇਹਦੇ ਦੁਪੱਟਾ।
ਇਹ ਪੂਰਾ ਫਰੰਟ ਬਣਿਆ, ਫਰੰਟ ਤੇ ਆਊ, ਅਗਲੇ ਪਾਸੇ ਆਊਗਾ ਸਾਰਾ ਇਹ।
ਹਾਂਜੀ, ਸਾਰਾ ਫਰੰਟ ਤੇ
ਤੇ ਨਾਲ ਦੇ ਜੋਰਜੱਟ ਦਾ ਦੁਪੱਟਾ ਵਾ ਤੇ ਇਹਨੂੰ ਵੀ ਫੋਰ ਤੇ ਲੈਸ ਲੱਗੀ ਕਾਟਨ ਦੀ।
ਦੁਪੱਟਾ ਜਾਰਜੱਟ ਦਾ, ਫੋਰ ਸਾਈਡ ਲੈਸ, ਸ਼ਿਪਿੰਗ ਫ੍ਰੀ, ਪੰਜ ਸੌ ਪੰਜਾਹ ਰੁਪਈਆਂ ਦਾ ਇੱਕ,
ਹਜ਼ਾਰ ਦੇ ਦੋ। ਤੇ ਫਿਰ ਅੱਗੇ ਇੱਕ ਬ੍ਰਸ਼ ਪੇਂਟ ਆ ਗਿਆ।
ਟੂ ਹੈਗੇ ਜੇ ਹਜ਼ਾਰ ਦੇ। ਆ ਲਓ ਜੀ, ਇਹ ਆ ਗਿਆ ਘੀਆ ਕਲਰ, ਦੁਪੱਟਾ ਆ ਗਿਆ ਜਾਰਜੱਟ ਦਾ,
ਇਹਦਾ ਕੀ ਹੈ ਕਲਰ, ਬੜਾ ਸੋਹਣਾ ਕਲਰ ਆ। ਇਹਨੂੰ ਵੀ ਲੈਸ ਲੱਗੀ, ਸੇਮ ਡਿਜ਼ਾਈਨ ਸੇਮ ਆ।
ਸੇਮ ਡਿਜ਼ਾਈਨਸ ਤੇ ਕਲਰ ਤਿੰਨ ਚਾਰ ਆਪਸ਼ਨ ਆ ਇਹਦੇ ਵਿੱਚ। ਲਓ ਵੀ, ਐਂਡ ਵਾਲੇ suit, end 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 end
ਅੱਗੇ ਆ ਗਏ ਹੈ, ਮਤਲਬ ਜਿੱਦਾਂ ਪਾਰਟੀ ਵੇਅਰ ਵੀ ਆਪਾਂ ਕਹਿ ਸਕਦੇ ਹਾਂ ਨਾ ਵੀ। ਹਾਂ, ਅੱਗੇ ਆ ਗਏ ਮਹਿੰਦੀ ਕਲਰ।
ਪਾਰਟੀ ਵੀਅਰ ਨੇ ਪੂਰੇ ਘੈਂਟ। ਮਹਿੰਦੀ ਆ ਕਲਰ,
ਇਹਦਾ ਪੂਰਾ ਫਰੰਟ ਬਣਿਆ, ਨੈਕ ਬਣਿਆ ਵਾ।
ਇਹਦੀਆਂ ਬਾਹਾਂ ਵੀ ਬਣੀਆਂ ਆ ਰਹੀਆਂ।
ਹਾਂ, ਨਾਲ ਇਹਦੀਆਂ ਬਾਹਾਂ ਬਣੀਆਂ ਵਾ,
ਆ ਲਓ ਜੀ, ਵੀਡੀਓ ਦੇ ਐਂਡ ਤੱਕ ਵੇਖਿਓ, ਸੂਟ ਬੜੇ ਐਂਡ ਜੇ ਐਂਡ ਐਂਡ ਤੱਕ।
ਆਹ ਇਹਦੀਆਂ ਬਾਹਾਂ ਆਉਣਗੀਆਂ।
ਲਓ ਜੀ, ਨਾਲ ਇਹਦਾ ਹੈਗਾ ਜੀ ਔਰਗੈਂਜਾ ਦੁਪੱਟਾ, ਡਿਜ਼ਾਈਨਰ ਉਹ ਵੀ।
ਔਰਗੈਂਜ਼ਾ ਦੁਪੱਟਾ, ਦੁਪੱਟੇ ਤੇ ਵੀ ਨਾਲ ਵਰਕ ਹੋਇਆ ਵਾ, ਕੱਟ ਵਰਕ ਨਾਲ ਵਰਕ ਹੋਇਆ ਇਹਦੇ।
ਇਹਦਾ ਵੀ ਰੇਟ ਜਿਹੜਾ ਹੈਗਾ ਜੇ ਸੇਮ ਹੀ ਜੇ।
ਅੱਗੇ ਆ ਗਿਆ ਲੈਵੈਂਡਰ ਕਲਰ ਕਲਰ
ਆਹ ਹੈੱਡਫੋਨ ਵਾਲਾ ਆਵਾਜ਼ ਤੇਰੀ ਹੋ ਸਕਦਾ ਘੱਟ ਆਉਂਦੀ ਹੋਵੇ।
ਹੈਡਫੋਨ ਲਾਉਣਾ ਹੋਵੇ।
ਲੱਗ ਗਿਆ ਲੱਗ ਗਿਆ ਲੱਗ ਗਿਆ।
ਅੱਗੇ ਠੀਕ ਹੈ। ਫਿਰ ਅੱਗੇ ਆ ਗਿਆ ਲੈਵੈਂਡਰ ਕਲਰ, ਇਹਦਾ ਨੈਕ ਬਣਿਆ ਇਹਦਾ ਕੱਲਾ।
ਹਾਂਜੀ, ਇਹਦੇ ਆ ਗਿਆ ਨੈਕ ਦਾ ਡਿਜ਼ਾਈਨ। ਇਹਦੀ ਤੁਸੀਂ ਫਰੋਕ ਬਣਾ ਸਕਦੇ ਜਾਂ ਡਰੈਸ ਬਣਾ ਸਕਦੇ ਜੀ।
ਫਰੋਕ ਦਾ ਪਾਕਿਸਤਾਨੀ ਸੂਟ ਹੁੰਦੇ ਨਾ, ਉਸ ਸਟਾਈਲ ਦੇ ਪਲਾਜ਼ੋ ਦੇ ਨਾਲ ਜਿਹੜਾ ਉਹ ਬਣ ਸਕਦਾ ਇਹਦਾ।
ਹਾਂ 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 ਨਾਲ ਇਹਦੇ ਦੁਪੱਟਾ ਜੇ
ਬਹੁਤ ਸੋਹਣਾ ਲੁੱਕ ਬਣਿਆ। ਨਾਲ ਜੋਰਜੱਟ ਦਾ ਦੁਪੱਟਾ ਇਹਦਾ ਤੇ ਫੋਰ ਸਾਈਡ ਲੈਸ ਲੱਗੀ ਹੋਈ ਕਾਟਨ ਦੀ।
ਤੇ ਸ਼ਿਪਿੰਗ ਜਿਹੜੀ ਜੇ ਫ੍ਰੀ ਜੇ, ਸ਼ਿਪਿੰਗ ਫ੍ਰੀ ਜੇ ਇਹਨਾਂ ਦੀ, ਦੋ ਸੂਟਾਂ ਤੇ ਵੀ ਤੇ ਸਿੰਗਲ ਤੇ ਵੀ।
ਅੱਗੇ ਆ ਗਿਆ ਲਾਈਨਾਂ ਵਾਲਾ ਸੂਟ। ਇਹ ਪਲੇਨ ਸੂਟ ਬਣਿਆ ਵਾ ਤੇ ਇਹਦੇ ਨਾਲ ਸੇਮ ਲਾਈਨਾਂ ਵਾਲੀ ਜਿਹੜੀ ਆ ਚੁੰਨੀ ਆ।
ਦੁਪੱਟਾ ਬਹੁਤ ਪਿਆਰਾ, ਬਹੁਤ ਘੈਂਟ ਬਣਿਆ ਦਾ।
ਕੱਟ ਵਰਕ ਹੋਇਆ ਇਹਦੇ ਉੱਪਰ, ਵਰਕ ਹੋਇਆ ਇਹਦੇ ਉੱਪਰ।
ਓਹੋ, ਆ ਸਾਰਾ ਦੁਪੱਟੇ ਤੇ ਵਰਕ ਹੋਇਆ ਟੂ ਸਾਈਡ। ਸ਼ਿਪਿੰਗ ਹੈਗੀ ਜੇ ਫ੍ਰੀ ਇਹਦੀ।
ਅੱਗੇ ਆ ਗਿਆ ਮਜੈਂਟਾ ਕਲਰ।
ਇਹ ਵੀ ਬਹੁਤ ਪਿਆਰਾ ਜੇ, ਘੇਰਾ ਬਹੁਤ ਸੋਹਣਾ ਬਣਿਆ।
ਕਲਰ ਹੀ ਬੜਾ ਸੋਹਣਾ, ਮਜੈਂਟਾ ਵੀ ਨਹੀਂ, ਰੋਜ਼ ਕਲਰ ਨਹੀਂ ਉਸ, ਹਾਂ ਉਹ ਕਲਰ ਆ ਇਹ।
ਹਾਂ ਹਾਂ ਹਾਂ
ਤੇ ਇਹਦਾ ਪੂਰਾ ਘੇਰਾ ਬਣਿਆ ਵਾ,
ਨਾਲ ਇਹਦੇ ਆ ਗਿਆ ਦੁਪੱਟਾ ਇਹਦੇ।
ਨਾਲ ਦੁਪੱਟਾ ਬਣਿਆ, ਸੇਮ ਦੁਪੱਟਾ ਬਣਿਆ, ਜੋਰਜੱਟ ਦਾ ਦੁਪੱਟਾ ਵਾ।
ਇਹਦੀ ਵੀ ਸ਼ਿਪਿੰਗ ਫ੍ਰੀ, ਸਾਰੇ ਸੂਟਾਂ ਤੇ ਹੀ ਫ੍ਰੀ ਸ਼ਿਪਿੰਗ ਜੇ। ਪੇਮੈਂਟ ਹੁੰਦੀ ਜੇ ਆਨਲਾਈਨ ਤੇ ਐਡਵਾਂਸ, ਕੈਸ਼ ਔਨ ਡਿਲੀਵਰੀ ਜਿਹੜੀ ਉਹ ਨਹੀਂ ਹੈਗੀ।
ਅੱਗੇ ਆ ਗਿਆ ਪੀਚ ਕਲਰ। ਇਹਦਾ ਪੂਰਾ ਨੈਕ ਨਾਲ ਫਰੰਟ ਸਾਰਾ ਘੇਰਾ ਬਣਿਆ ਸੂਟ ਇਹ।
ਆ ਲਓ ਜੀ, ਦੁਪੱਟਾ ਇਹਦਾ ਦਿਖਾ ਦੇ ਖੋਲ ਕੇ। ਦੁਪੱਟਾ ਬਹੁਤ ਸੋਹਣਾ, ਬੜਾ ਡਿਜ਼ਾਈਨਰ ਦੁਪੱਟਾ ਇਹਦਾ।
ਦੁਪੱਟਾ ਦਾ ਹੈਵੀ ਬਣਿਆ ਸਾਰਾ ਦੁਪੱਟਾ ਵੀ ਤੇ ਜਾਲ ਨਹੀਂ ਉਸ ਸਟਾਈਲ ਦਾ ਬਣਿਆ ਵਾ,
ਲਾਈਵ ਵਾਲਿਓ ਐਂਡ ਤੱਕ ਵੀਡੀਓ ਚੈੱਕ ਕਰਿਓ, ਸੂਟ ਬੜੇ ਘੈਂਟ ਜੇ।
ਹੈਵੀ ਦੁਪੱਟਾ ਬਣਿਆ ਇਹਦਾ।
ਆ ਲਓ ਜੀ, ਇਹ ਫ੍ਰੀ ਸ਼ਿਪਿੰਗ ਦੇ ਨਾਲ ਜੇ ਪੰਜ ਸੌ ਪੰਜਾਹ ਰੁਪਏ ਰੇਟ ਜੇ, ਦੋ ਹੈਗੇ ਜੇ ਹਜ਼ਾਰ ਦੇ। ਆਫਰਾਂ ਖੁੱਲੀਆਂ ਲੱਗ ਗਈਆਂ ਜੇ, ਸੇਲ ਹੈਗੀ ਜੇ ਇਹਨਾਂ ਸੂਟਾਂ ਤੇ। ਤੇ ਇੱਕ ਰਿਕੁਐਸਟ ਇਹ ਜੇ ਕਿ ਪਰਸਨਲ ਸੈਟੀਸਫੈਕਸ਼ਨ ਦੇ ਉੱਤੇ ਅਸੀਂ ਕੁਛ ਨਹੀਂ ਜੇ ਕਰ ਸਕਦੇ। ਜੇ ਕਸਟਮਰ ਸੂਟ ਫੜ ਕੇ ਆਣ ਕੇ ਸਾਨੂੰ ਕਵੇ ਕਿ ਮੈਨੂੰ ਆ ਪਸੰਦ ਨਹੀਂ ਆਇਆ, ਚੇਂਜ ਕਰਾ ਲਓ, ਕੋਈ ਚੇਂਜ ਨਹੀਂ ਜੇ ਹੈਗਾ ਇਹਦੇ ਵਿੱਚ। ਬੇਨਤੀ ਇਹ ਜੇ, ਕਿਉਂਕਿ ਸੇਲ 'ਚ ਪਾਤੇ ਜੇ ਆਪਾਂ, ਤੇ ਸੇਲ ਦੀ ਕੋਈ ਵੀ ਜਿਹੜੀ ਹੁੰਦੀ ਹੈ ਚੇਂਜ ਐਕਸਚੇਂਜ ਨਹੀਂ ਹੁੰਦੀ। ਇਹ ਬੇਨਤੀ ਕਰਾਂਗੇ ਜੀ ਅਸੀਂ।
ਅੱਗੇ ਆਏਗਾ ਮਸਟਰਡ ਕਲਰ।
ਹਾਂਜੀ।
ਇਹਦਾ ਪੂਰਾ ਘੇਰਾ ਬਣਿਆ ਵਾ ਤੇ ਨਾਲ ਇਹਦੇ ਕੱਟ ਵਰਕ
ਬਣਿਆ ਦੁਪੱਟਾ ਕੱਟ ਵਰਕ ਡਿਜ਼ਾਈਨਰ ਕਢਾਈ ਵਾਲਾ।
ਜੋਰਜੱਟ ਦਾ ਦੁਪੱਟਾ ਵਾ।
ਕੱਟ ਵਰਕ ਇਹ ਵੀ ਨਹੀਂ ਵੀ ਇਦਾਂ ਕੱਟ ਮਾਰਿਆ, ਪੂਰਾ ਨਾਲ ਡਿਜ਼ਾਈਨਰ ਦੁਪੱਟਾ ਸੇਮ ਉਦਾਂ ਹੀ।
ਨਹੀਂ, ਕੱਟ ਨਾਲ ਹਾਂ ਵੇਖੋ ਨਾਲ ਫਲਾਵਰ ਬਣਿਆ, ਸੇਮ ਸੇਮ ਡਿਜ਼ਾਈਨ ਬਣਿਆ ਵਾ ਜਿੱਦਾਂ ਸ਼ਰਟ ਦਾ ਸ਼ਰਟ ਤੇ ਆ।
ਹਾਂਜੀ, ਕਲਰ ਵੀ ਬਹੁਤ ਸੋਹਣਾ ਜੇ।
ਮਸਟਰਡ ਕਲਰ ਆ ਇਹ।
ਹਾਂਜੀ ਹਾਂਜੀ
ਅੱਗੇ ਫੇਰ ਮਸਟਰਡ ਕਲਰ ਆ ਗਿਆ।
ਹੈਲੋ ਹੈਲੋ ਜੀ, ਹੈਲੋ।
ਇਹਦਾ ਪੂਰਾ ਫਰੰਟ ਬਣਿਆ ਵਾ, ਨੈਕ ਨਾਲ ਇਹਦੇ ਘੇਰਾ,
ਹਾਂਜੀ ਆ ਗਿਆ ਇਹਦਾ ਘੇਰੇ ਦੇ ਡਿਜ਼ਾਈਨ, ਤੇ ਇਧਰੋਂ ਇਹਦੇ ਆ ਗਿਆ ਬਾਹਾਂ ਦੇ ਉੱਪਰ ਡਿਜ਼ਾਈਨ, ਤੇ ਨਾਲ ਆ ਗਿਆ ਪਹੁੰਚਿਆਂ ਦੇ।
ਬਾਹਾਂ ਤੇ ਤੇ ਨਾਲ ਇਹਦੇ ਆ ਗਿਆ ਪੌਂਚਿਆਂ ਤੇ। ਆਹ ਦਾ ਮਤਲਬ ਆ ਬਾਹਾਂ ਤੇ ਆ ਜਾਊਗਾ,
ਪੁੱਠਾ ਹੀ ਸਿੱਧਾ ਕਰ ਆ ਰਿਹਾ। ਆ ਲਓ ਜੀ, ਆ ਇਹਦੀਆਂ ਬਾਹਾਂ ਦਾ ਪਹੁੰਚਿਆਂ ਤੇ, ਤੇ ਦੁਪੱਟਾ ਇਹਦੇ ਨਾਲ ਬਹੁਤ ਸੋਹਣਾ ਜੇ।
ਆਹ ਦੇ ਬਾਹਾਂ ਆ ਜਾਣਗੀਆਂ, ਆਹ ਦੇ ਪੌਂਚੇ ਆ ਜਾਣਗੇ।
ਆ ਲਓ ਔਰਗੈਂਜਾ ਦਾ,
ਔਰਗੈਂਜ਼ਾ ਦੁਪੱਟਾ ਵਾ, ਬੜਾ ਸੋਹਣਾ ਕਲਰ ਆ, ਨਾਲ ਲੈਸ ਲੱਗੀ, ਦੋ ਸਾਈਡ ਲੈਸ ਲੱਗੀ ਇੱਥੇ।
ਸ਼ਿਪਿੰਗ ਫ੍ਰੀ ਜੇ ਇਹਨਾਂ ਸੂਟਾਂ ਤੇ। ਲਓ ਵੀ ਦੂਜਾ ਕਲਰ ਆ ਗਿਆ ਉਹਦੇ ਵਿੱਚ।
ਪੈਰਟ ਕਲਰ ਆ, ਸੇਮ ਉਸ ਤਰ੍ਹਾਂ ਦਾ ਕਲਰ ਨੈਕ ਬਣਿਆ ਵਾ ਇਹਦਾ ਤੇ ਨਾਲ ਇਹ ਦੁਪੱਟਾ ਵੀ ਜੋਰਜੱਟ ਦਾ ਵਾ, ਫੋਰ ਸਾਈਡ ਲੈਸ ਲੱਗੀ ਇਹਦੇ।
ਹਾਂਜੀ, ਚੈੱਕ ਕਰ ਲਓ ਲੈਸ ਇਹਦੀ ਵੀ। ਇਹ ਵੀ ਤੁਹਾਨੂੰ ਮਿਲ ਜਾਣਗੇ ਸਾਰੇ ਸੇਮ ਰੇਟ ਦੇ ਵਿੱਚ। ਆ ਲਓ ਜੀ ਜੈਪੁਰੀ, ਕਿਉਂਕਿ ਸਾਡੇ ਕੋਲ ਨਾ ਇਹ ਕਢਾਈਆਂ ਵਾਲੇ ਪ੍ਰਿੰਟ ਸਾਰੇ ਨਾ ਮਿਕਸ ਜੇ ਰਹਿ ਗਏ, ਕੋਈ ਇੱਕ ਸੂਟ ਰਹਿ ਗਿਆ, ਕੋਈ ਦੋ ਰਹਿ ਗਏ, ਕੋਈ ਪੇਂਟ ਵਾਲੇ ਤਿੰਨ ਰਹਿ ਗਏ।
ਸਾਢੇ ਪੰਜ ਸੌ ਦਾ ਇੱਕ ਸੂਟ, ਜੇ ਤੇ ਦੋ ਸੂਟ ਲੈਂਦੇ ਤੇ ਹਜ਼ਾਰ ਰੁਪਏ ਦੇ।
ਆਪਾਂ ਸਾਰੇ ਰੇਟ ਫਲੈਟ 'ਚ ਪਾ ਕੇ
ਇਸ ਕਰਕੇ ਸਾਰੇ ਸੇਲ ਚ ਪਾਤੇ ਆ ਕਿ ਸਾਰੇ ਨਿਕਲ ਜਾਣ।
ਪ੍ਰਾਈਜ਼ ਇਹਦਾ ਹੈਗਾ ਜੀ ਸਾਢੇ ਪੰਜ ਸੌ ਦਾ ਇੱਕ ਸੂਟ, ਸ਼ਿਪਿੰਗ ਫ੍ਰੀ। ਦੋ ਸੂਟ ਲਓਗੇ ਤੇ ਹਜ਼ਾਰ
ਇਹਦਾ ਪੂਰਾ ਫਰੰਟ ਬਣਿਆ ਵਾ,
ਹਜ਼ਾਰ ਦੇ।
ਰੁਪਈਏ ਦੇ ਸ਼ਿਪਿੰਗ ਫ੍ਰੀ।
ਉਹ ਘੇਰਾ ਬਣਿਆ ਇਹਦਾ ਤੇ ਨਾਲ ਇਹਦਾ ਸੇਮ ਡਿਜ਼ਾਈਨ ਦਾ ਹੀ ਦੁਪੱਟਾ ਵਾ।
ਹਾਂ, ਦੁਪੱਟਾ ਆ ਸੇਮ ਜਾਰਜੱਟ ਦਾ ਆ ਰਿਹਾ।
ਨਹੀਂ, ਇਹਦੇ ਨਾਲ ਬਣਿਆ
ਦੁਪੱਟੇ ਤੇ ਵੀ ਡਿਜ਼ਾਈਨ ਵੇਖੋ, ਉਹਦੇ ਘੇਰੇ ਤੇ ਵੀ।
ਸੇਮ।
ਰੇਟ ਵੀ ਇਹਦਾ ਜਿਹੜਾ ਜੇ ਸੇਮ ਹੀ ਆ ਸਾਰਿਆਂ ਦਾ ਹੀ। ਆਪਾਂ ਸਾਰੇ ਸੇਮ ਰੇਟ 'ਚ ਹੀ ਪਾ ਦਿੱਤੇ ਆ।
ਅੱਗੇ ਆ ਗਿਆ ਵਾਈਟ ਕਲਰ ਦਾ।
ਆ ਲਓ ਜੀ, ਵਾਈਟ ਦਾ ਆ ਗਿਆ ਸੂਟ।
ਇੱਥੇ ਕੋਈ ਪੁੱਛਦਾ ਪਿਆ ਨਾ ਕਿ ਇਹਦੀ ਵੇਖੋ ਇੱਥੇ ਫਰੰਟ, ਹਾਂਜੀ,
ਹਾਂ, ਉਹ ਕਸਟਮਰ ਪੁੱਛਦੇ ਸੀ ਵੀ ਇੱਥੇ ਲੈਸ ਲੱਗੀ, ਲੈਸ ਨਹੀਂ ਜੀ, ਕਢਾਈ ਹੈ ਸਾਰੀ ਇਹਦੀ।
ਕਢਾਈ ਹੋਈ ਜੀ, ਬੜੀ ਸੋਹਣੀ ਕਢਾਈ ਹੋਈ ਇੱਥੇ
ਆ ਇਹਦੀਆਂ ਹੈਗਾ ਜੇ ਬਾਹਾਂ ਦਾ ਡਿਜ਼ਾਈਨ ਆ ਰਿਹਾ। ਆ ਇਹਦੀਆਂ ਬਾਹਾਂ ਪਹੁੰਚੇ ਕੁਝ ਵੀ ਤੁਸੀਂ ਕਰਾ ਸਕਦੇ ਜੀ।
ਆ ਬਾਹਾਂ ਤੇ, ਬਾਹਾਂ ਵੀ ਇਹਦੀਆਂ ਹੈਵੀ ਬਣੀਆਂ ਵਾ,
ਤੇ ਇਹਦੇ ਨਾਲ ਦੁਪੱਟਾ ਹੈਗਾ ਜੇ ਹਾਫ ਪਿਓਰ the, tie and dye ਦਾ, ਸੇਮ ਮਲਟੀ ਕਲਰ ਦਾ।
ਡਾਈ ਦੁਪੱਟਾ ਵਾ।
ਇਹਦਾ ਵੀ ਰੇਟ ਜਿਹੜਾ ਜੇ ਸੇਮ ਹੀ ਆ ਅੱਜ। ਚੁੱਕੋ, ਆਫਰਾਂ ਵੱਡੀਆਂ ਜੇ, ਫਾਇਦੇ ਵੱਡੇ ਜੇ।
ਚੁੱਕੋ ਤੇ ਲੈ ਜਾਓ।
ਹਾਂ, ਫਾਇਦੇ ਤੁਹਾਡੇ ਕਰਾਤੇ, ਸੂਟ ਲੈ ਜਾਓ, ਰੇਟ ਆਪਾਂ ਤੁਹਾਨੂੰ ਦੇ ਦਿੱਤੇ ਜੇ।
ਅੱਗੇ ਆ ਗਿਆ ਫੇਰ ਮਜੰਟਾ ਕਲਰ। ਇਹਦੇ ਵਿੱਚ ਨਾ ਤਿੱਲੇ ਦਾ ਤਿੱਲੇ ਦਾ ਵਰਕ ਨਹੀਂ ਉਸ ਤਰੀਕੇ ਨਾਲ ਬਣਿਆ ਸੂਟ।
ਹਾਂਜੀ, ਇਹ ਵੀ ਫਰੰਟ ਬਣੀ ਜੇ ਸਾਰੀ ਇਹਦੀ, ਨੈਕ ਡਿਜ਼ਾਈਨ ਬਣਿਆ ਜੇ, ਨਾਲ ਇਹਦੀਆਂ ਬਣੀਆਂ ਜੇ ਬਾਹਾਂ।
ਬਾਹਾਂ
ਆ ਲਓ ਜੀ,
ਆਹ ਦੀ ਬਾਹਾਂ ਤੇ ਜੋਰਜੱਟ ਦਾ ਦੁਪੱਟਾ, ਜੋਰਜੱਟ।
ਆ ਰਿਹਾ ਇਹਦਾ ਪਲੇਨ ਦੁਪੱਟਾ ਜਾਰਜੱਟ ਦਾ।
ਕਰ ਲਓ ਚੈੱਕ ਰੇਟ ਜਿਹੜਾ ਜੇ ਆਪਾਂ ਸੇਲ 'ਚ ਪਾਤੇ ਜੇ ਫਲੈਟ ਰੇਟ ਦੇ ਨਾਲ। ਤੇ ਆਹ ਸੂਟ ਇਹਨਾਂ ਨੇ ਧੱਕੇ ਨਾਲ ਹੀ ਪਵਾ ਲਿਆ ਜੇ ਮੇਰੇ ਕੋਲ।
ਹਾਂ, ਇਹਦੇ ਵਿੱਚ ਨਾਮ ਨਹੀਂ ਪਤਾ ਸੀ, ਬੜਾ ਸੋਹਣਾ ਸੂਟ ਬਣਿਆ ਵਾ। ਇਹ ਇਹਦੀਆਂ ਫਰੰਟ ਆ
ਇਹਦਾ ਆਹ ਕਲਰ ਆਹ ਕਲਰ ਜੇ ਇਹਦਾ ਓਰੀਜਨਲ ਜਿਹੜਾ ਆਉਂਦਾ ਇੱਥੇ ਵੀਡੀਓ 'ਚ।
ਤੇ ਇਹਦੇ ਤੁਹਾਨੂੰ ਵਿਖਾਉਣੀ ਆਪਾਂ, ਵੇਖਦੇ ਜਾਇਓ ਨਾ।
ਹਾਂ, ਜੇ ਇਹ 'ਚ ਪਲੱਸ ਪਲੱਸ ਵੇਖੋ ਕਿੰਨਾ ਕੁਝ
ਆ ਇਹਦੀਆਂ ਆਈਆਂ ਬਾਹਾਂ
ਆ ਆ ਗਿਆ ਇਹਦਾ ਬਾਹਾਂ ਦਾ ਡਿਜ਼ਾਈਨ, ਇਹਦੇ ਆ ਗਿਆ ਪਹੁੰਚਾਂ ਦਾ ਡਿਜ਼ਾਈਨ।
ਤੇ ਆ ਇਹਦੇ ਆ ਗਿਆ ਪਹੁੰਚਿਆਂ ਦਾ। ਆ ਤਾਂ ਪਹੁੰਚਿਆਂ ਦਾ ਬੜਾ ਸੋਹਣਾ ਲੱਗੂਗਾ ਬਣਿਆ।
ਹਾਂ, ਤੇ ਆ ਇਹਦੇ ਨਾਲ ਔਰਗੈਂਜਾ ਦਾ ਲੈਸ ਲੱਗੀ ਨਾਲ ਸਮੋਸਿਆਂ ਵਾਲੀ।
ਤੇ ਨਾਲ ਇਹਦੇ ਔਰਗੈਂਜ਼ਾ ਦਾ ਦੁਪੱਟਾ, ਟੂ ਸਾਈਡ ਲੈਸ ਲੱਗੀ ਇਹਦੇ।
ਜੋਰਜੱਟ ਜੀ ਸਾਰਾ ਹੀ ਇਹ, ਜਿੰਨੇ ਵੀ ਸੂਟ ਸਾਰੇ ਜੋਰਜੱਟ ਦੇ ਹੀ ਹੈ ਜੀ।
ਅੱਗੇ ਫੇਰ ਆ ਗਿਆ ਮਜੈਂਟਾ ਇਹ ਕਲਰ।
ਆ ਲਓ ਜੀ, ਕਲਰ ਵੇਖੋ ਕਿੱਡਾ ਪਿਆਰਾ। ਰਾਣੀ ਸ਼ੇਡ ਕਹਿੰਦੇ ਇਹਨੂੰ,
ਹਾਂਜੀ,
ਰਾਣੀ ਸ਼ੇਡ, ਬਹੁਤ ਸੋਹਣਾ ਸੂਟ।
ਘੇਰਾ ਬਣਿਆ ਇਹਦਾ, ਨਾਲ ਇਹ ਦੁਪੱਟਾ ਬਣਿਆ ਵਾ, ਜੋਰਜੱਟ ਦਾ ਹੀ ਦੁਪੱਟਾ ਵਾ ਇਹਦੇ ਨਾਲ।
ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਤੇ। ਰੇਟ ਹੈਗਾ ਜੇ ਸਿਰਫ ਤੇ ਸਿਰਫ ਪੰਜ ਸੌ ਤੇ ਪੰਜਾਹ ਰੁਪਈਏ।
ਫਿਰੋਜ਼ੀ ਕਲਰ,
ਹਾਂਜੀ, ਅੱਗੇ ਆ ਗਿਆ ਫਰੋਜੀ ਕਲਰ, ਬਹੁਤ ਸੋਹਣਾ ਕਲਰ ਜੇ।
ਇਹਦਾ ਨੈਕ ਬਣਿਆ ਵਾ ਬਹੁਤ ਸੋਹਣਾ,
ਨੈਕ ਤੇ ਐਮਬ੍ਰੋਇਡਰੀ ਸਾਰੇ, ਇਸ ਤੋਂ ਬਾਅਦ ਘੇਰੇ ਦੇ ਉੱਪਰ ਜੇ ਇਹਦੇ ਸਾਰੀ, ਨਾਲ ਇਹਦੇ ਦੁਪੱਟਾ ਜੇ।
ਘੇਰੇ ਤੇ ਦੁਪੱਟਾ ਬਹੁਤ ਸੋਹਣਾ ਬਣਿਆ ਇਹਦਾ, ਜੋਰਜੱਟ ਦਾ ਦੁਪੱਟਾ ਇਹਦਾ ਤੇ ਦੁਪੱਟੇ ਉੱਤੇ ਵਰਕ ਕੱਟ ਵਰਕ ਦਾ।
ਹਾਂ, ਕੱਟ ਵਰਕ ਜੇ ਦੁਪੱਟੇ ਦੇ, ਇਹਦੇ ਦੋਵੇਂ ਸਾਈਡ ਡਿਜ਼ਾਈਨ ਨੇ ਮੇਰੇ ਹਿਸਾਬ ਨਾਲ ਦੁਪੱਟੇ ਦੇ। ਹਾਂ, ਦੂਜੀ ਸਾਈਡ ਬੂਟੀਆਂ ਆ।
ਹਾਂ ਹਾਂਜੀ,
ਇਹਦਾ ਵੀ ਰੇਟ ਜਿਹੜਾ ਜੇ ਸੇਮ ਹੀ ਆ। ਅੱਜ ਦੀ ਵੀਡੀਓ ਸਾਰੀ ਜਿਹੜੀ ਸੇਮ ਰੇਟ ਜੇ, ਸੇਲ ਵਾਲੇ ਸੂਟ ਜੇ, ਐਂਡ ਤੱਕ ਵੇਖਿਓ, ਬਹੁਤ ਐਂਡ ਕਰਾਉਣ ਵਾਲੇ ਸੂਟ ਨੇ
ਸੇਲ ਦੇ ਸੀਗੇ ਤੇ ਨਹੀਂ, ਪਰ ਸੇਲ ਚ ਪਾਤੇ।
ਪਾਤੇ ਆ, ਕਿਉਂਕਿ ਤੁਹਾਨੂੰ ਪਤਾ ਅਸੀਂ ਰੱਖਦੇ ਨਹੀਂ ਸਟਾਕ ਆਪਣਾ, ਅਸੀਂ ਸਾਰਾ ਕਲੀਅਰ ਕਰ ਦਿੰਨੇ ਆ, ਸਾਰਾ ਸਸਤੀਆਂ ਰੇਂਜਾਂ 'ਚ ਪਾ ਕੇ ਦੇ ਦਿੰਨੇ।
ਨੈਕ ਇਹਦਾ ਨੈਕ ਬਣਿਆ ਵਾ ਤੇ ਨਾਲ ਇਹਦੇ ਘੇਰਾ ਤੇ ਨਾਲ ਇਹਦੇ ਬਾਹਾਂ।
ਨੈਕ ਤੇ ਘੇਰਾ, ਇਹਦੀਆਂ ਬਾਹਾਂ ਤੇ ਆ ਸਿੱਧੀ ਸਾਈਡ ਆ ਲਓ ਜੀ, ਇਹ ਇਹਦੀਆਂ ਬਾਹਾਂ ਦਾ ਡਿਜ਼ਾਈਨ ਜੇ ਤੇ ਨਾਲ ਇਹਦੇ ਦੁਪੱਟਾ ਹੈਗਾ ਜੇ ਪਲੇਨ ਜਾਰਜਟ ਦਾ।
ਅੱਛਾ, ਬਾਹਾਂ ਡਿਜ਼ਾਈਨ ਜੋਰਜੱਟ ਦਾ ਦੁਪੱਟਾ ਪਲੇਨ।
ਦੁਪੱਟੇ ਨੂੰ ਤੁਸੀਂ ਕੁਝ ਵੀ ਤਿਆਰ ਕਰਾ ਸਕਦੇ ਜੇ, ਲੈਸ ਵਗੈਰਾ ਲਾ ਕੇ।
ਹਾਂ, ਲੈਸ ਲਾ ਵੀ ਲੈਸ ਲਾ ਕੇ ਦੁਪੱਟਾ ਵਧੀਆ ਬਣ ਜਾਊਗਾ।
ਹਾਂਜੀ ਹਾਂਜੀ, ਸ਼ਿਪਿੰਗ ਫ੍ਰੀ ਦੇ ਨਾਲ ਜੇ ਵੀ। ਕਲਰ ਆ ਲਓ ਜਾਂ ਵੀ ਚੈੱਕ ਕਰ ਲਓ, royal blue,
royal blue colour ਆ ਗਿਆ, ਇਹਦਾ ਵੀ ਨੈਕ ਬਣਿਆ ਵਾ, ਨਾਲ ਦਾ ਘੇਰਾ ਬਣਿਆ ਸੀ। ਡਿਜ਼ਾਈਨ ਇਹਦਾ ਸੇਮ ਆ, ਕਲਰ ਹੀ ਚੇਂਜ ਆ।
ਘੇਰੇ ਤੇ ਡਿਜ਼ਾਈਨ। ਹਾਂ ਹਾਂ, ਇਹ ਦੂਜਾ ਕਲਰ ਆ ਗਿਆ ਉਹਦੇ ਵਿੱਚ।
ਹਾਂਜੀ,
ਇਹ ਵੀ ਅੱਜ ਤੁਹਾਨੂੰ ਜਿਹੜੇ ਜੇ ਆਪਣੇ ਕੋਲ ਦੋ ਸੂਟ ਰਹਿ ਗਏ ਬਸ, ਇਹ ਵੀ ਤੁਹਾਨੂੰ ਸੇਲ 'ਚ ਪਾਤੇ ਆਪਾਂ ਸਾਰੇ ਜਿਹੜੇ ਨੇ। ਸੇਲ ਦੀਆਂ ਆਫਰਾਂ, ਖੁੱਲੀਆਂ ਡੁੱਲੀਆਂ ਆਫਰਾਂ ਲੱਗ ਗਈਆਂ ਜੀ।
ਅੱਗੇ ਆ ਗਿਆ ਪੈਰਟ ਕਲਰ।
ਲਓ ਜੀ, ਹਾਂ, ਇਹ ਸੂਟ ਬਹੁਤ ਸੇਲ ਕੀਤਾ ਆਪਾਂ ਪਿਛਲੀਆਂ ਵੀਡੀਓ 'ਚ।
ਆਹ ਡਿਜ਼ਾਈਨ ਦੇ ਅੱਗੇ ਵੀ ਵੇਖਿਆ ਹੋਣਾ ਵਾ। ਇਹਦਾ ਨੈਕ ਬਣਿਆ ਵਾ ਤੇ ਨਾਲ ਇਹਦੇ ਬਾਹਾਂ।
ਨੈਕ ਸਾਰਾ ਹੀ, ਬਾਹਾਂ ਦਾ ਡਿਜ਼ਾਈਨ।
ਹਾਂਜੀ, ਤਾਂ ਹੁਣ ਤੁਸੀਂ ਆਹ ਭਾਵੇਂ ਪੌਂਚਿਆਂ ਤੇ ਲਿਆਓ ਤੇ ਬਾਹਾਂ ਤੇ ਲੈਸ ਵਗੈਰਾ ਲਾ ਕੇ ਡਿਜ਼ਾਈਨ ਕਰਵਾ ਸਕਦੇ ਜੇ।
ਇਹਦੀਆਂ ਫਰੋਕਾਂ ਬਣੀਆਂ, ਕਸਟਮਰ ਨੇ ਪਾਈਆਂ, ਫੀਡਬੈਕ ਵੀ ਆਪਾਂ ਇੰਸਟਾਗ੍ਰਾਮ ਪੇਜ ਤੇ ਪਾਏ ਜੇ, ਚੈੱਕ ਕਰ ਲਿਓ, ਬਹੁਤ ਸੋਹਣੀਆਂ ਬਣੀਆਂ ਨੇ।
ਹਾਂ, ਤੇ ਨਾਲ ਇਹਦੇ ਔਰਗੈਂਜ਼ਾ ਦਾ ਦੁਪੱਟਾ ਵਾ।
ਹਾਂਜੀ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਇਹ ਵੀ ਅੱਜ ਰੇਟ ਹੈਗਾ ਜੇ ਪੰਜ ਸੌ ਪੰਜਾਹ ਰੁਪਈਏ, ਫਲੈਟ ਰੇਟ ਸਾਰੇ ਆਪਾਂ ਇੱਕੋ ਕਰਤੇ ਜੇ ਅੱਜ ਦੇ।
ਅੱਗੇ ਆ ਗਏ ਪ੍ਰਿੰਟ।
ਲਓ ਜੀ, ਅੱਗੇ ਆਏ ਜੇ ਘੈਂਟ ਚੀਜ਼ਾਂ ਤੇ ਹੋਣ ਆਈਆਂ।
ਹੂੰ
ਆ ਲਓ ਜੀ,
ਅੱਗੇ ਆ ਗਏ ਪ੍ਰਿੰਟ ਸੂਟ ਜਾਰਜੱਟ ਦੇ, ਤੇ ਪ੍ਰਿੰਟ ਵੀ ਏਡੇ ਸੋਹਣੇ ਤੇ ਤੁਸੀਂ ਕਹਿਣਾ ਕਿ ਕਾਟਨ ਦੇ ਸੂਟਾਂ ਦੇ ਨਹੀਂ ਪ੍ਰਿੰਟ ਹੁੰਦੇ ਹੁੰਦੇ ਸੀ ਪਹਿਲਾਂ, ਹੁਣ ਜਾਰਜੱਟ ਦੇ ਸੂਟਾਂ ਤੇ ਆ।
ਜਾਰਜੱਟ ਤੇ ਆ ਗਏ, ਕਿਆ ਬਾਤਾਂ। ਹਾਂ ਹਾਂਜੀ, ਲੈਸ ਲੱਗੀ ਜੇ ਘੇਰੇ ਦੇ ਉੱਤੇ ਸੂਟ ਤੇ, ਆਲ ਓਵਰ ਪ੍ਰਿੰਟ ਜੇ, ਤੇ ਦੁਪੱਟਾ ਦਿਖਾਓ ਇਹਦੇ ਨਾਲ ਯਾਰ।
ਕੰਟਰਾਸਟ ਦੁਪੱਟਾ ਤੇ ਸੈਂਟਰ ਦੇ ਵਿੱਚ ਇਹਨਾਂ ਨੇ ਡਿਜ਼ਾਈਨ ਪਾਇਆ ਵਾ।
ਕੋਟਾ ਡੋਰੀਆ ਦਾ ਦੁਪੱਟਾ ਜੇ, ਫੋਰ ਸਾਈਡ ਲੈਸ, ਸੈਂਟਰ 'ਚ ਸੇਮ ਪ੍ਰਿੰਟ ਦਾ ਜਿਹੜਾ ਪੈਚ ਜੇ ਇਹਦੇ ਨਾਲ ਮੈਚ ਕੀਤਾ ਜੇ।
ਉਹ
ਬਹੁਤ ਸੋਹਣਾ ਦੁਪੱਟਾ ਜੇ ਤੇ ਬਹੁਤ ਸੋਹਣਾ ਸੂਟ ਜੇ।
ਬੇਬੀ ਪਿੰਕ ਕਲਰ ਦੁਪੱਟਾ ਉਹ ਸੂਟ ਹੈ। ਅੱਗੇ ਆ ਗਿਆ ਵਾਈਟ ਕਲਰ ਬਟਰਫਲਾਈ ਵਾਲਾ ਸੂਟ,
ਲਓ ਬਈ, ਅੱਗੇ ਆ ਗਿਆ ਜੇ ਬਟਰਫਲਾਈ। ਡਿਜ਼ਾਈਨ ਪ੍ਰਿੰਟ ਕਿੰਨਾ ਸੋਹਣਾ ਜੇ, ਚੈੱਕ ਕਰ ਲਓ। ਤੇ ਨਾਲ ਇਹਦੇ ਦੁਪੱਟਾ ਜੇ, ਇਹ ਵੀ ਦਿਖਾ ਦਿਓ।
ਮਸਟਰਡ ਕਲਰ ਦਾ ਸੇਮ ਡਿਜ਼ਾਈਨ
ਆ ਲਓ, ਮਸਟਰਡ ਕਲਰ ਦਾ ਕੋਟਾ ਡੋਰੀਆ ਦਾ ਦੁਪੱਟਾ ਜੇ, ਪੈਚ ਨਾਲ ਲੱਗਾ ਜੇ ਵਾਈਟ ਕਲਰ ਦਾ ਇਹਦੇ ਵਿੱਚ ਪ੍ਰਿੰਟ।
ਦੁਪੱਟਾ। ਤੁਹਾਨੂੰ ਖੋਲ ਕੇ
ਖੋਲ ਕੇ ਦਿਖਾ ਦੇ ਇੱਕ ਵਾਰੀ, ਉੱਤੇ ਲੈ ਕੇ ਵਿਖਾ ਦੇ। ਆਹ ਜੇ ਦੁਪੱਟਾ ਇਦਾਂ ਸੋਹਣਾ ਆਉਂਦਾ ਜੇ ਦੁਪੱਟਾ।
ਫਰੋਕ ਬਣਾਓ, ਸੂਟ ਬਣਾਓ, ਜੋ ਮਰਜ਼ੀ ਬਣਾਓ,
ਹਾਂਜੀ, ਤੇ ਰੇਟ ਕੀ ਆ? ਸਿਰਫ ਪੰਜ ਸੌ ਪੰਜਾਹ ਰੁਪਈਏ ਜੇ। ਮਤਲਬ ਰੇਟ ਵੀ ਫ੍ਰੀ ਵਾਲੇ ਜੇ ਹਿਸਾਬ ਨਾਲ, ਇੰਨੇ ਦਾ ਤੇ ਕੱਪੜਾ ਹੀ ਨਹੀਂ ਆਉਂਦਾ ਜਿੰਨੇ ਦਾ ਆਪਾਂ ਤੁਹਾਨੂੰ ਦੁਪੱਟਾ ਸੂਟ ਦੇਈ ਜਾਣ ਡੇ।
ਦੁਪੱਟਾ ਨਾਲ ਮਿਲਣ ਡਿਆ। ਅੱਗੇ ਬੇਬੀ ਪਿੰਕ ਕਲਰ, ਡਿਜ਼ਾਈਨ ਬੜਾ ਸੋਹਣਾ ਬਣਿਆ ਇਹਦੇ ਉੱਤੇ।
ਹਾਂਜੀ, ਪ੍ਰਿੰਟ ਵੇਖੋ ਕਿੰਨਾ ਪਿਆਰਾ ਜੇ, ਤੇ ਇਹਦੇ ਨਾਲ ਦੁਪੱਟਾ ਓਨਾ ਹੀ ਪਿਆਰਾ ਜੇ।
ਨਾ ਕਰੀਮ ਸ਼ੇਡ ਦਾ ਦੁਪੱਟਾ ਵਾ,
ਕਰੀਮ ਸ਼ੇਡ ਦਾ ਦੁਪੱਟਾ, ਨਾਲ ਵਿੱਚ ਸੈਂਟਰ 'ਚ ਪੈਚ ਵਰਕ।
ਪੈਚ ਵਰਕ ਹੋਇਆ, ਨਾਲ ਲੈਸ ਲੱਗੀ ਇਹਦੇ।
ਹਾਂਜੀ, ਇਹ ਵੀ ਬਹੁਤ ਸੋਹਣੇ ਸੂਟ ਹੋਣ ਵਾਲੇ ਜੇ, ਬੜੇ ਪਿਆਰੇ ਪਿਆਰੇ। ਤੁਹਾਨੂੰ ਮੈਂ ਤਾਂ ਹੀ ਕਹਿੰਦਾ ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਸੂਟ ਤੁਹਾਨੂੰ ਸਾਰੇ ਬੜੇ ਸੋਹਣੇ ਸੋਹਣੇ ਵਿਖਾਉਣੇ ਆ। ਵੇਖੋ ਪ੍ਰਿੰਟ ਵੇਖੋ ਕਿੰਨਾ ਸੋਹਣਾ। ਇਹੋ ਜਿਹੇ ਪ੍ਰਿੰਟ ਜਾਰਜੱਟ 'ਚ ਆਉਂਦੇ ਨਹੀਂ ਛੇਤੀ ਕੀਤੇ, ਮਿਲਦੇ ਹੀ ਨਹੀਂਗੇ।
ਕਲਰ ਵੀ ਬੜਾ ਸੋਹਣਾ ਬਟਨ ਕਲਰ ਦਾ,
ਆ ਲਓ ਜੀ, ਨਾਲ ਆ ਗਿਆ ਕੋਟਾ ਡੋਰੀਆ ਦਾ ਦੁਪੱਟਾ, light lemon shade ਦਾ,
ਨਾਲ ਇਹਦੇ ਦੁਪੱਟਾ lemon shade ਦੁਪੱਟਾ ਇਹ ਨਾਲ
ਫੋਰ ਸਾਈਡ ਆ ਗਿਆ ਵਰਕ ਇਹਦੇ, ਉਹ ਲੈਸ।
ਲੈਸ ਲੱਗੀ,
ਆ ਲਓ ਜੀ, ਆ ਵੀ ਪ੍ਰਿੰਟ ਵੇਖੋ ਜਰੀ।
ਬਹੁਤ ਸੋਹਣਾ ਪ੍ਰਿੰਟ ਹੈ।
ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਵਾਕਿਆ ਹੀ ਸਾਡੇ ਸੂਟ ਸੋਹਣੇ ਲੱਗਦੇ ਆ, ਰੇਟ ਸਾਡੇ ਰੀਜ਼ਨੇਬਲ ਆ ਤੇ ਕੁਆਲਿਟੀ ਸਾਡੀ ਕਿੱਦਾਂ ਦੀ ਆ।
ਹਾਂ,
ਜ਼ਰੂਰ ਮੈਸੇਜ ਕਮੈਂਟ ਕਰਕੇ ਦੱਸਿਆ ਕਰੋ ਸਾਨੂੰ, ਕਿਉਂਕਿ ਸਪੋਰਟ ਮਿਲਦੀ ਹੈ ਜਦੋਂ ਪੋਜ਼ਿਟਿਵ ਕਮੈਂਟ ਕਰਦੇ ਜੇ।
ਨਾ ਬੇਬੀ ਕਲਰ ਦੁਪੱਟਾ ਇਹਦੇ, ਕੋਟਾ ਡੋਰੀ ਦੇ ਦੁਪੱਟੇ ਨਾਲ ਇਹਦੇ ਕੋਟਾ ਡੋਰੀਆ ਦੇ
ਹਾਂਜੀ, ਤੇ ਰੇਟ ਫ੍ਰੀ ਵਾਲੇ ਦੋ ਸੂਟ ਹੈਗੇ ਜੇ ਹਜ਼ਾਰ ਦੇ ਤੇ ਇੱਕ ਹੈਗਾ ਜੇ ਪੰਜ ਸੌ ਪੰਜਾਹ ਰੁਪਈਆਂ ਦਾ। ਆ ਲਓ ਜੀ, ਆ ਵੀ ਪ੍ਰਿੰਟ ਚੈੱਕ ਕਰ ਲਓ, ਕਿੱਡਾ ਸੋਹਣਾ ਪ੍ਰਿੰਟ ਜੇ।
ਨਾਲ ਇਹਦੇ ਘੇਰੇ ਤੇ ਲੈਸ ਲੱਗੀ ਇਹਦੇ ਤੇ ਨਾਲ ਤੇ
ਇਹ ਸੂਟ ਜਿਹੜੇ ਹੈਗੇ ਜੇ ਇਹ ਸਾਢੇ ਸਾਢੇ ਤਿੰਨ ਮੀਟਰ ਜੇ ਵੱਡੇ ਬਰ ਦੇ ਵਿੱਚ, ਬਰ ਵੱਡਾ ਜੇ ਇਹਨਾਂ ਦਾ,
ਤੇ ਨਾਲ ਆਫ ਵਾਈਟ ਕਲਰ ਦਾ ਦੁਪੱਟਾ ਵਾ
ਕੋਟਾ ਡੋਰੀਆ ਦਾ।
ਕੋਟਾ ਡੋਰੀਆ ਦਾ।
ਲਓ ਜੀ,
ਸਾਡਾ ਲਾਸਟ ਵਾਲਾ ਸੂਟ ਹੈ ਇਹ,
ਲਾਸਟ ਐਂਡ ਸੂਟ ਤੇ ਐਂਡ ਲੈਸ ਸੂਟ ਹਰ ਵਾਰ ਦੀ ਤਰ੍ਹਾਂ,
ਬਹੁਤ ਸੋਹਣਾ ਸੂਟ ਹੈ। ਇਹਦਾ ਕਲਰ ਵੀ ਬੜਾ ਸੋਹਣਾ ਵਾ
ਕਲਰ ਤੇ ਐਂਡ ਤੇ। ਆ ਲਓ, ਆ ਕਰੋ ਚੈੱਕ ਨਾਲ ਇਹਦੇ ਦੁਪੱਟਾ ਹੈ।
ਤੇ ਡਿਜ਼ਾਈਨ ਵੀ ਬੜਾ ਸੋਹਣਾ ਤੇ ਨਾਲ ਦੇ ਦੁਪੱਟਾ।
ਗਲੇ ਗ੍ਰੇ ਕਲਰ।
ਹਾਂ ਹਾਂ, ਗ੍ਰੇ ਕਲਰ ਦਾ ਆ ਗਿਆ ਦੁਪੱਟਾ ਇਹਦੇ ਨਾਲ, ਤੇ ਦੁਪੱਟਾ ਵੇਖੋ ਕਿੱਡਾ ਪਿਆਰਾ ਜੇ।
ਆ ਲਓ ਜੀ, ਡਿਜ਼ਾਈਨਰ ਦੁਪੱਟਾ ਕੋਟਾ ਡੋਰੀਆ ਦਾ, ਲੈਸ ਲੱਗੀ ਚਾਰ ਚਫੇਰੇ ਸੂਟ ਦੁਪੱਟੇ ਦੇ, ਤੇ ਸੂਟ ਹੈਗਾ ਜੇ ਜਾਰਜੱਟ ਦਾ। ਇਹ ਸੂਟ ਸੀਗੇ ਸਾਡੇ ਸਾਰੇ ਅੱਜ ਦੇ ਸੇਲ ਵਾਲੇ।
ਹਾਂਜੀ।
ਇਹਦੀਆਂ ਲਾਈਵ ਬੁਕਿੰਗ ਵੀ ਚੱਲਣ ਡਈਆਂ ਸੀ ਤੇ ਆਫਲਾਈਨ ਵੀਡੀਓ ਵੀ ਤੁਸੀਂ ਵੇਖਣ ਡਏ ਜੇ। ਇਹ ਤੁਹਾਨੂੰ ਮਿਲ ਜਾਣਗੇ ਪੰਜ ਸੌ ਪੰਜਾਹ ਦੇ ਵਿੱਚ ਇੱਕ ਸੂਟ, ਦੋ ਮਿਲ ਜਾਣਗੇ ਹਜ਼ਾਰ ਦੇ। ਸ਼ਿਪਿੰਗ ਮਿਲ ਜੂਗੀ ਫ੍ਰੀ। ਤੁਸੀਂ ਦੁਕਾਨ ਤੇ ਵੀ ਆਣ ਕੇ ਲੈ ਸਕਦੇ ਜੇ, ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਜੇ। ਤੇ ਬਾਕੀ ਤੁਹਾਨੂੰ ਫੇਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਨਵੇਂ ਵਲੌਗ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ।